ਸ਼ੁਦਾਈ ਨਹੀਂ, ਮੂਰਖ ਨਹੀਂ ਵੀ ਆਪਣੀਆਂ ਮਾਵਾਂ, ਭੈਣਾਂ, ਬਿਰਧਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਉੱਥੇ ਸੜਕ ਤੇ ਬਿਠਾਈਏ ਇੰਨੀ ਠੰਡ 'ਚ ਇੰਨੀ ਤਪਸ਼ ਝੱਖੜਾਂ 'ਚ।
ਜੀ, ਜੀ।
ਜਦੋਂ ਸਾਡੇ ਸਾਰੇ ਰਾਹ ਬੰਦ ਹੋ ਗਏ ਇਨਸਾਫ ਦੇ, ਫਿਰ ਸਾਡੇ ਕੋਲ ਸੰਵਿਧਾਨਕ ਹੱਕ ਹੈ, ਅਸੀਂ ਵੀ ਉੱਥੇ ਬੈਠੇ ਹੋਏ ਆ। ਅੱਜ ਵੀ ਜਿਹੜਾ ਸਰਕਾਰ ਨੂੰ ਜਗਾਉਣ ਲਈ, ਘੂਕ ਨੀਂਦ ਸੁੱਤੀ ਘੇਸਲ ਮਾਰੀ ਸਰਕਾਰ ਨੂੰ, ਢੀਠਾਂ ਵਾਲੀ ਨੀਂਦ ਸੁੱਤੀ ਸਰਕਾਰ ਨੂੰ ਜਗਾਉਣ ਲਈ।
ਕਾਰਨ ਆ ਛੱਡਿਆ ਨਹੀਂ ਜਾ ਰਿਹਾ। ਜਿਹੜੇ ਬੰਦੀ ਸਿੰਘ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਪਿੱਛੇ ਜੇ ਅਮਿਤ ਸ਼ਾਹ ਨੇ ਵੀ ਕਿਹਾ ਸੀ ਕਿ ਜਿਹੜਾ ਕਿ ਦੋਸ਼ੀ ਨੇ ਉਹਨਾਂ ਨੂੰ, ਭਾਈ ਰਾਜੋਆਣਾ ਬਾਰੇ ਕਿਹਾ ਸੀ ਉਹਨਾਂ ਨੇ ਕਿ ਉਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਛੱਡਿਆ ਨਹੀਂ ਜਾਂਦਾ।
ਕੀ ਆ ਪਾਪ ਕੀਤਾ ਜੀ ਉਹ ਮਾਫੀ, ਮਤਲਬ ਨੀਵਾਂ ਹੋਵੇ ਜਾਂ ਮਾਫੀ ਮੰਗੇ? ਉਹਨੇ ਉਹ ਕੰਮ ਕੀਤਾ ਜੋ ਨਾ ਕਰਦੇ, ਸਿੱਖਾਂ ਦੇ ਸਿਰਾਂ ਤੇ ਦਸਤਾਰਾਂ ਨੇ ਸਾਡੀ ਸੱਭਿਅਤਾ ਖਤਮ ਕਰਤੀ, ਸਾਡਾ ਕਲਚਰ ਹੀ ਗਵਾਤਾ ਹੈ। ਤੇ ਸਾਡੇ ਪੀਐਮ ਸਾਹਿਬ ਉਹ ਇਦਾਂ ਮਾਫੀ ਮੰਗਾਉਂਦੇ ਨੇ? ਉਹ ਮਾਫੀ ਮੰਗਣ ਕਿਉਂ? ਉਹ ਕਾਰਨ ਕੀ ਦੱਸਣ ਉਹਨਾਂ ਨੂੰ। ਇੱਕ ਡਾਕਟਰ ਆ, ਉਹਦਾ ਮਰੀਜ਼ ਉਹਦੇ ਕੋਲ ਠੀਕ ਨਹੀਂ ਹੁੰਦਾ। ਤੁਸੀਂ ਹੁਣ ਕਿਹੜੇ ਮੂੰਹ ਨਾਲ ਕਹਿ ਰਹੀ ਪਾਰਲੀਮੈਂਟ? ਅਸਲ ਗੁੱਸਾ ਉਹਨੂੰ ਇਹ ਸੀ, ਕਹਿਣਾ ਵੀ ਉਹਨੂੰ ਇਹ ਬਣਦਾ ਸੀ ਵੀ ਤੇਰੇ ਕੋਲ ਕੋਈ ਅਧਿਕਾਰ ਨਹੀਂ ਕਹਿਣ ਦਾ ਬੰਦੀ ਸਿੰਘ ਰਿਹਾਅ। ਕੋਈ ਮਾਫੀ ਵਾਲੀ ਗੱਲ ਨਹੀਂ ਸੀ। ਆ ਉਹਦੇ ਅੰਦਰ ਵਿੱਚ ਇਹਦੇ ਚ ਰੰਜਿਸ਼ ਸੀਗਾ, ਉਹਦਾ ਚਿਹਰਾ ਵੀ ਦੇਖ ਸਕਦੇ ਵੀ ਤੂੰ ਕਿਹੜੇ ਮੂੰਹ ਨਾਲ ਕਹਿ ਰਹੀ ਹੈ। ਸਰਕਾਰ ਕਿਤੋਂ ਬਾਹਰੋਂ ਆਈ ਹੈ? ਲੋਕਾਂ ਨੇ ਬਣਾਈ ਹੈ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੋਕ ਸ਼ਕਤੀ ਖਿੱਡਣ ਲੱਗੀ ਹੈ, ਸਾਡੇ ਉਲਟ ਹੋਣ ਲੱਗਿਆ, ਆਪੇ ਮੰਨਣ। ਠੀਕ ਹੈ ਜੀ, ਹੁਣ ਅਰਦਾਸ ਕਰਨੀ।
ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਕਰੀਬ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਆਪਣੇ 30 30 35 35 ਸਾਲ ਤੋਂ ਬੰਦੀ ਸਿੰਘ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਜਿੱਥੇ ਕਿ ਵਿਰੋਧ ਵਿੱਚ, ਸਰਕਾਰਾਂ ਦੇ ਵਿਰੋਧ ਵਿੱਚ ਕੌਮੀ ਇਨਸਾਫ ਮੋਰਚੇ ਵੱਲੋਂ ਲਗਾਤਾਰ ਕਰੀਬ 1 ਸਾਲ ਤੋਂ ਜਿਹੜਾ ਕਿ ਸੰਘਰਸ਼ ਕੀਤਾ ਜਾ ਰਿਹਾ ਮੋਹਾਲੀ ਦੇ ਵਿਖੇ। ਉੱਥੇ ਹੀ ਅਸੀਂ ਪਾਲ ਸਿੰਘ ਪਹੁੰਚੇ ਨੇ ਕਨਵੀਨਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੌਮੀ ਇਨਸਾਫ ਮੋਰਚੇ ਦੇ ਕਨਵੀਨਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਉਹਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਾਲ ਸਿੰਘ ਜੀ, ਲਗਾਤਾਰ ਯਤਨ ਕਰ ਰਹੇ ਹੋ, ਸਾਲ ਹੋ ਗਿਆ ਕੌਮੀ ਇਨਸਾਫ ਮੋਰਚੇ ਨੂੰ, ਪਰ ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ।
ਦੇਖੋ ਜੀ, ਇਹ ਤੁਸੀਂ ਸਰਕਾਰਾਂ ਨੂੰ ਪੁੱਛੋ ਕਿਉਂ ਨਹੀਂ ਹੋ ਰਹੀ। ਸਾਨੂੰ 1 ਸਾਲ ਤੇ 4 ਦਿਨ ਹੋ ਗਏ ਨੇ ਜੀ ਕੌਮੀ ਇਨਸਾਫ ਮੋਰਚੇ ਨੂੰ YPS ਚੌਂਕ ਚੰਡੀਗੜ੍ਹ ਦੀਆਂ ਬਰੂਹਾਂ ਤੇ ਲੱਗੇ ਨੂੰ।
ਜੀ।
ਅਸੀਂ ਸ਼ੁਦਾਈ ਨਹੀਂ, ਮੂਰਖ ਨਹੀਂ ਵੀ ਆਪਣੀਆਂ ਮਾਵਾਂ, ਭੈਣਾਂ, ਬਿਰਧਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਉੱਥੇ ਸੜਕ ਤੇ ਬਿਠਾਈਏ ਇੰਨੀ ਠੰਡ 'ਚ ਇੰਨੀ ਤਪਸ਼ ਝੱਖੜਾਂ 'ਚ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼।
ਜੀ, ਜੀ।
ਜਦੋਂ ਸਾਡੇ ਸਾਰੇ ਰਾਹ ਬੰਦ ਹੋ ਗਏ ਇਨਸਾਫ ਦੇ, ਫਿਰ ਸਾਡੇ ਕੋਲ ਸੰਵਿਧਾਨਕ ਹੱਕ ਹੈ, ਅਸੀਂ ਵੀ ਉੱਥੇ ਬੈਠੇ ਹੋਏ ਆ। ਅੱਜ ਵੀ ਜਿਹੜਾ ਸਰਕਾਰ ਨੂੰ ਜਗਾਉਣ ਲਈ, ਘੂਕ ਨੀਂਦ ਸੁੱਤੀ ਘੇਸਲ ਮਾਰੀ ਸਰਕਾਰ ਨੂੰ, ਢੀਠਾਂ ਵਾਲੀ ਨੀਂਦ ਸੁੱਤੀ ਸਰਕਾਰ ਨੂੰ ਜਗਾਉਣ ਲਈ ਤੇ ਲੋਕਾਂ ਵਿੱਚ ਚੇਤਨਤਾ ਜਾਗਰੂਕਤਾ ਲਿਆਉਣ ਲਈ ਇਹ ਰੋਸ ਮਾਰਚ ਰੱਖਿਆ ਜੀ। ਇਹਨੂੰ ਤੁਸੀਂ ਰੋਸ ਮਾਰਚ ਕਹਿ ਲਓ, ਚੇਤਨਤਾ ਮਾਰਚ ਕਹਿ ਲਓ, ਜਾਗਰੂਕਤਾ ਮਾਰਚ ਕਹਿ ਲਓ, ਉਹ ਅਸੀਂ ਕਰਨ ਲੱਗੇ।
ਕੀ ਕਾਰਨ ਆ ਛੱਡਿਆ ਨਹੀਂ ਜਾ ਰਿਹਾ? ਜਿਹੜੇ ਬੰਦੀ ਸਿੰਘ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਪਿੱਛੇ ਜੇ ਅਮਿਤ ਸ਼ਾਹ ਨੇ ਵੀ ਕਿਹਾ ਸੀ ਕਿ ਜਿਹੜਾ ਕਿ ਦੋਸ਼ੀ ਨੇ ਉਹਨਾਂ ਨੂੰ, ਭਾਈ ਰਾਜੋਆਣਾ ਬਾਰੇ ਕਿਹਾ ਸੀ ਉਹਨਾਂ ਨੇ ਕਿ ਉਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਛੱਡਿਆ ਨਹੀਂ ਜਾਂਦਾ।
ਦੇਖੋ ਜੀ, ਜਿਹੜਾ ਭਾਈ ਰਾਜੋਆਣਾ, ਉਹਨੇ ਕੀ ਪਾਪ ਕੀਤਾ ਜੀ? ਉਹ ਮਾਫੀ, ਮਤਲਬ ਨੀਵਾਂ ਹੋਵੇ ਜਾਂ ਮਾਫੀ ਮੰਗੇ। ਉਹਨੇ ਉਹ ਕੰਮ ਕੀਤਾ ਜੋ ਨਾ ਕਰਦੇ, ਸਿੱਖਾਂ ਦੇ ਸਿਰਾਂ ਤੇ ਦਸਤਾਰਾਂ ਨੇ, ਸਾਡੀ ਸੱਭਿਅਤਾ ਖਤਮ ਕਰਤੀ, ਸਾਡਾ ਕਲਚਰ ਹੀ ਗਵਾਤਾ ਏ, ਸਾਨੂੰ ਭਜਾਤਾ ਸੀ ਇੱਥੋਂ ਕੱਢ ਕੱਢ, ਨੌਜਵਾਨਾਂ ਨੂੰ ਉਹਨਾਂ ਨੇ ਮਾਰਿਆ, ਸਾਡੀਆਂ ਮਾਵਾਂ ਭੈਣਾਂ ਨੂੰ ਬੇਪਤ ਕੀਤਾ ਜੀ, ਬੱਚਿਆਂ ਨੂੰ ਛੋਟਿਆਂ ਛੋਟਿਆਂ ਨੂੰ ਮਾਰਿਆ ਉਹਨਾਂ ਨੇ ਕੱਢ ਕੱਢ ਕੇ। ਆ ਜਥੇਦਾਰ ਜਗਤਾਰ ਸਿੰਘ ਕੌਂਕੇ ਦੇ 9ਵੀਂ ਚ ਪੜ੍ਹਦੇ ਮੁੰਡੇ ਨੂੰ ਚੱਕ ਕੇ ਲੈ ਗਈ ਹੈ ਪੁਲਿਸ ਉਸ, ਤੇ ਉਹਨਾਂ ਨੇ ਉਹ ਕੰਮ ਕੀਤਾ, ਉਹ ਮਾਫੀ ਕਿਉਂ ਮੰਗਣ? ਬਾਕੀਆਂ ਨੂੰ ਜਿਹੜੇ ਅਮਿਤ ਸ਼ਾਹ ਜੀ ਜਾਂ ਮੋਦੀ ਨੇ, ਸਾਡੇ ਪੀਐਮ ਸਾਹਿਬ, ਉਹ ਇਦਾਂ ਮਾਫੀ ਮੰਗਾਉਂਦੇ ਨੇ? ਉਹ ਮਾਫੀ ਮੰਗਣ ਕਿਉਂ? ਉਹ ਕਾਰਨ ਕੀ ਦੱਸਣ ਉਹਨਾਂ ਨੂੰ। ਇੱਕ ਡਾਕਟਰ ਆ, ਉਹਦਾ ਮਰੀਜ਼ ਉਹਦੇ ਕੋਲ ਠੀਕ ਨਹੀਂ ਹੁੰਦਾ, ਮਰੀਜ਼ ਉਹਨੂੰ ਗਾਲਾਂ ਕੱਢਦਾ ਸਾਲ 2 ਸਾਲ, ਡਾਕਟਰ ਉਹਦੇ ਟੀਕੇ ਲਾਉਂਦਾ? ਡਾਕਟਰ ਕਹਿੰਦਾ ਪਹਿਲਾਂ ਮਾਫੀ ਮੰਗ, ਮੈਂ ਫਿਰ ਤੈਨੂੰ ਫੇਰ ਦਵਾਈ ਦਊਂ। ਉਹ ਪ੍ਰੋਫੈਸ਼ਨਲ ਤੌਰ ਤੇ ਦਵਾਈ ਦਿੰਦਾ? ਜਾਂ ਇੱਕ ਵਕੀਲ ਆ, ਉਹਦਾ ਮੁਵੱਕਲ ਜੋ ਮਰਜ਼ੀ ਕਵੇ ਵੀ ਤੂੰ ਕੇਸ ਨਹੀਂ, ਉਹ ਕੇਸ ਝਗੜਦਾ ਕਿ ਉਹ ਇੱਥੇ ਐਡੀ ਪੋਸਟ ਤੇ ਬੈਠਾ, ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ। ਮੇਰਾ ਖਿਆਲ ਆ ਉਹ ਮਾਫੀ ਮੰਗਣ ਵਾਲੀ ਗੱਲ ਨਹੀਂ। ਅਸਲ ਵਿੱਚ ਉਹ ਹਰਸਿਮਰਤ ਬਾਦਲ ਤੋਂ ਬਹੁਤ ਨਾਰਾਜ਼ ਸੀ। ਉਹ ਕਹਿਣਾ ਚਾਹੁੰਦਾ ਸੀ ਵੀ ਤੇਰੇ ਸਹੁਰੇ ਨੇ, ਤੇਰੇ ਘਰ ਵਾਲੇ ਨੇ, ਤੂੰ ਵੀ ਇੱਥੇ ਸੀ, ਇਹ ਬੰਦੀ ਸਿੰਘ ਬਣਾਏ ਤਾਂ ਤੁਸੀਂ ਹੈ। ਤੁਸੀਂ ਤਾਂ ਕਿਹਾ ਲਿਖ ਲਿਖ ਦਿੱਤਾ ਵੀ ਬੰਦੀ ਸਿੰਘ ਛੱਡੋ ਨਾ, ਤੁਸੀਂ ਤੇ ਕਿਹਾ ਇਹ ਪੰਜਾਬ 'ਚ ਟ੍ਰਾਂਸਫਰ ਨਾ ਕਰੋ ਇਹਨਾਂ ਨੂੰ, ਤੁਸੀਂ ਹੁਣ ਕਿਹੜੇ ਮੂੰਹ ਨਾਲ ਕਹਿ ਰਹੀ ਪਾਰਲੀਮੈਂਟ? ਅਸਲ ਗੁੱਸਾ ਉਹਨੂੰ ਇਹ ਸੀ, ਕਹਿਣਾ ਵੀ ਉਹਨੂੰ ਇਹ ਬਣਦਾ ਸੀ ਵੀ ਤੇਰੇ ਕੋਲ ਕੋਈ ਅਧਿਕਾਰ ਨਹੀਂ ਕਹਿਣ ਦਾ ਬੰਦੀ ਸਿੰਘ ਰਿਹਾਅ, ਕੋਈ ਮਾਫੀ ਵਾਲੀ ਗੱਲ ਨਹੀਂ ਸੀ। ਆ ਉਹਦੇ ਅੰਦਰ ਵਿੱਚ ਇਹਦੇ 'ਚ ਰੰਜਿਸ਼ ਸੀਗਾ, ਉਹਦਾ ਚਿਹਰਾ ਵੀ ਦੇਖ ਸਕਦੇ ਵੀ ਤੂੰ ਕਿਹੜੇ ਮੂੰਹ ਨਾਲ ਕਹਿ ਰਹੀ ਹੈ? ਤੁਸੀਂ ਤਾਂ ਇਹਨਾਂ ਨੂੰ ਰੋਕਿਆ ਇਹਨਾਂ ਨੂੰ ਰਿਹਾ ਹੋਣ ਤੋਂ, ਤੁਸੀਂ ਕਿਹੜੇ ਮੂੰਹ ਨਾਲ ਕਹਿ ਰਹੇ ਹੋ? ਅਸਲ ਇਹ ਕਹਿਣਾ ਚਾਹੀਦਾ।
ਭਾਈਵਾਲ ਵੀ ਪਾਰਟੀ ਰਹੀ ਉਹਨਾਂ ਦੇ ਪਿੱਛੇ ਜੇ ਜਦੋਂ ਉਹ ਵੀ ਸੰਘਰਸ਼
ਭਾਈਵਾਲ ਪਾਰਟੀ ਰਹੀ ਆ, ਪਰ ਇਹ ਕਹਿੰਦੇ ਨੇ ਖੁਦ, ਭਾਈਵਾਲ ਪਾਰਟੀ ਛਡਾ ਵੀ ਸਕਦੇ ਸੀ, ਪਰ ਇਹ ਕਹਿੰਦੇ ਨੇ ਖੁਦ ਵੀ ਇਹ ਛੱਡੋ ਨਾ, ਇਹ ਟ੍ਰਾਂਸਫਰ ਨਹੀਂ ਹੋ ਸਕਦੇ, ਅੱਤਵਾਦੀ ਨੇ, ਕਾਤਲ ਨੇ, ਇਹ ਕਾਤਲ ਕਹਿੰਦੇ ਨੇ। ਜਿਹਨਾਂ ਨੂੰ ਕਾਤਲ ਕਹਿੰਦੇ ਉਹ ਸਪੋਰਟ ਕਾਹਦੀ ਕਰਦੇ ਹੋ? ਇਹ ਸੰਗਤ ਦਾ ਫੈਸਲਾ ਸੰਗਤ ਕਰੇਗੀ।
ਜੇਕਰ ਗੱਲ ਕਰੀਏ, ਸੰਘਰਸ਼ ਕੀਤਾ ਜਾ ਰਿਹਾ, ਇਹਦੇ ਨਾਲ ਫਰਕ ਪਊਗਾ ਸਰਕਾਰਾਂ ਦੇ ਕੋਈ ਪਊਗਾ ਪ੍ਰੈਸ਼ਰ?
ਬਿਲਕੁਲ ਪਊਗਾ ਜੀ, ਸਾਨੂੰ ਯਕੀਨ ਹੈ। ਸਰਕਾਰ ਆਉਂਦੀ, ਸਰਕਾਰ ਕਿਤੋਂ ਬਾਹਰੋਂ ਆਈ ਹੈ? ਲੋਕਾਂ ਨੇ ਬਣਾਈ ਹੈ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੋਕ ਸ਼ਕਤੀ ਖਿੰਡਣ ਲੱਗੀ ਹੈ, ਸਾਡੇ ਉਲਟ ਹੋਣ ਲੱਗੇ, ਆਪੇ ਮੰਨਣਗੇ। ਠੀਕ ਹੈ ਜੀ, ਹੁਣ ਅਰਦਾਸ ਕਰਨੀ।
ਲੋਕ ਸ਼ਕਤੀ ਤੋਂ ਜਿੱਥੇ ਕਿ ਸਰਕਾਰਾਂ ਨੂੰ ਡਰ ਆ ਕਿ ਸਰਕਾਰਾਂ ਬੰਦੀ ਸਿੰਘਾਂ ਨੂੰ ਜ਼ਰੂਰ ਰਿਹਾ ਕਰੇਗੀ। ਇਹ ਜਿਹੜੇ ਕਿ ਪਾਲ ਸਿੰਘ ਨੇ ਕਿਹਾ ਕਿ ਸਰਕਾਰਾਂ ਦੇ ਉੱਤੇ ਜਦੋਂ ਵੀ ਪ੍ਰੈਸ਼ਰ ਬਣਦਾ ਤਾਂ ਸਰਕਾਰਾਂ ਡਿੱਗਦੀਆਂ ਨੇ ਤੇ ਸਰਕਾਰਾਂ ਨੂੰ ਲੋਕ ਹੀ ਬਣਾਉਂਦੇ ਨੇ ਤੇ ਲੋਕ ਹੀ ਡੇਗਦੇ ਨੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।